ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਅੱਜ ਜਿਹੜੀ ਲੈਂਡ ਪੂਲਿੰਗ ਸਕੀਮ ਵਾਪਸ ਲਈ ਹੈ ਪੰਜਾਬ ਸਰਕਾਰ ਨੇ, ਲੋਕ ਵਿਦਰੋਹ ਦੇ ਅੱਗੇ ਝੁਕਦਿਆਂ, ਤੇ ਮੈਂ ਸਮੁੱਚੇ ਪੰਜਾਬੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਣੀ ਚਾਹੁੰਦਾ ਤੇ ਨਾਲ ਦੀ ਨਾਲ ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਜਿਨ੍ਹਾਂ ਨੇ ਇਸ ਲੈਂਡ ਲੂਟਿੰਗ ਸਕੀਮ ਦੇ ਖਿਲਾਫ ਪਾਰਟੀ ਦੀ ਤਰਫ ਤੋਂ ਡੇ 1 ਤੋਂ ਇਸ ਗੱਲ ਦੇ ਸੰਘਰਸ਼ ਦੇ ਵਿੱਚ ਪਏ ਹੋਏ ਸੀ। ਜਿਹੜਾ 28 ਮਈ ਨੂੰ ਔਰ 22 ਜੁਲਾਈ ਨੂੰ ਜਿਹੜਾ ਲੁਧਿਆਣੇ ਦੇ ਵਿੱਚ ਇਸ ਲੈਂਡ ਲੂਟਿੰਗ ਸਕੀਮ ਦੇ ਵਿਰੋਧ ਦੇ ਵਿੱਚ ਵਿਸ਼ਾਲ ਧਰਨਾ ਦਿੱਤਾ ਗਿਆ ਤੇ 28 ਜੁਲਾਈ ਨੂੰ ਮੋਹਾਲੀ ਦੇ ਵਿੱਚ, 4 ਅਗਸਤ ਨੂੰ ਬਠਿੰਡਾ ਦੇ ਵਿੱਚ ਤੇ ਅੱਜ ਪਟਿਆਲੇ ਦੇ ਵਿੱਚ ਇੱਕ ਮਹਾਰੋਸ ਰੈਲੀ ਕਰਕੇ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਕੀਤੀ ਹੈ ਕਿ 1 ਇੰਚ ਵੀ ਕਿਸਾਨਾਂ ਦੀ, ਪੰਜਾਬ ਦੀ ਜ਼ਰਖੇਜ਼ ਵਾਹੀਯੋਗ ਜ਼ਮੀਨ ਨੂੰ ਪੰਜਾਬ ਸਰਕਾਰ ਨੂੰ ਅਸੀਂ ਲੁੱਟਣ ਨਹੀਂ ਦੇਵਾਂਗੇ। ਸੋ ਇਸ ਗੱਲ ਲਈ ਮੈਂ ਜਿੱਥੇ ਮਾਨਯੋਗ ਹਾਈ ਕੋਰਟ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ ਹੀ ਸਰਕਾਰ ਦੇ ਇਸ ਲੋਕ ਵਿਰੋਧੀ ਫੈਸਲੇ ਦੇ ਉੱਤੇ 10 ਸਤੰਬਰ ਤੱਕ ਸਟੇ ਕੀਤੀ ਹੋਈ ਹੈ। ਸੋ ਮੈਂ ਅੱਜ ਇਸ ਬਹੁਤ ਹੀ ਅਹਿਮ ਦਿਨ, ਇਤਿਹਾਸਕ ਦਿਨ, ਕਿਉਂਕਿ ਅੱਜ ਸਰਕਾਰ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਲੋਕਤੰਤਰ ਦੇ ਵਿੱਚ ਸਰਕਾਰ ਵੱਡੀ ਨਹੀਂ ਹੁੰਦੀ, ਇੱਥੇ ਲੋਕ ਵੱਡੇ ਹੁੰਦੇ ਨੇ। ਲੋਕ ਵਿਦਰੋਹ ਦੇ ਅੱਗੇ ਅੱਜ ਝੁਕਦਿਆਂ ਸਰਕਾਰ ਨੇ ਫੈਸਲਾ ਵਾਪਸ ਲਿਆ ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਜਿਵੇਂ ਤੁਹਾਡੇ ਮੰਤਰੀਆਂ ਨੇ, ਜਿਵੇਂ ਤੁਹਾਡੀ ਸਮੁੱਚੀ ਕੈਬਨਿਟ ਨੇ ਪੰਜਾਬ ਦੇ ਲੋਕਾਂ ਨੂੰ ਇਸ ਸਕੀਮ ਦੇ ਫਾਇਦੇ ਦੱਸ-ਦੱਸ ਕੇ ਗੁੰਮਰਾਹ ਕਰਨ ਦਾ ਯਤਨ ਕੀਤਾ, ਅੱਜ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਬੇਨਤੀ ਕਰਦਾ ਕਿ ਆਪਣੀ ਸਮੁੱਚੀ ਕੈਬਨਿਟ ਨੂੰ ਪਿੰਡਾਂ ਦੀਆਂ ਗਲੀਆਂ ਦੇ ਵਿੱਚ, ਪਿੰਡਾਂ ਦੇ ਲੋਕਾਂ ਦੇ ਵਿੱਚ ਜਾ ਕੇ ਛੱਡੋ, ਲੋਕਾਂ ਦੇ ਖੇਤਾਂ ਵਿੱਚ ਜਾ ਕੇ ਦੱਸਣ ਕਿ ਆਹ ਜਿਹੜੀ ਸਕੀਮ ਦੇ ਅਸੀਂ ਤੁਹਾਨੂੰ ਫਾਇਦੇ ਦੱਸਦੇ ਰਹੇ, ਇਹ ਬੜੀ ਨੁਕਸਦਾਰ ਹੈ, ਇਹ ਬੜੀ ਨੁਕਸਾਨਦਾਇਕ ਹੈ, ਇਹ ਪੰਜਾਬ ਨੂੰ ਮਾਰਨ ਵਾਲੀ ਹੈ, ਪੰਜਾਬ ਨੂੰ ਤਬਾਹ ਕਰਨ ਵਾਲੀ ਹੈ, ਪੰਜਾਬ ਦੀ ਹੋਂਦ ਨੂੰ ਮਿਟਾਉਣ ਵਾਲੀ ਹੈ। ਸੋ ਅਸੀਂ ਤੁਹਾਡੇ ਵਿਦਰੋਹ ਦੇ ਅੱਗੇ, ਤੁਹਾਡੇ ਰੋਹ ਦੇ ਅੱਗੇ, ਤੁਹਾਡੇ ਰੋਸ ਦੇ ਅੱਗੇ ਅੱਜ ਅਸੀਂ ਆਪਣਾ ਜਿਹੜਾ ਫੈਸਲਾ ਸੀ ਉਹ ਵਾਪਸ ਲੈਂਦੇ ਆ ਤੇ ਅੱਗੇ ਨੂੰ ਅਸੀਂ ਕੋਈ ਐਸੀ ਖੁਨਾਮੀ ਨਹੀਂ ਕਰਾਂਗੇ ਜਿਹਦੇ ਨਾਲ ਲੋਕ ਹਿਰਦਿਆਂ ਨੂੰ ਠੇਸ ਪਹੁੰਚੇ। ਤੋ ਮੈਂ ਇਸ ਗੱਲ ਦੀ ਫਿਰ ਅੰਤ ਦੇ ਵਿੱਚ ਫਿਰ ਬੇਨਤੀ ਕਰਦਾ ਕਿ ਇਸ ਸਕੀਮ ਨੂੰ ਜਿਵੇਂ ਤੁਸੀਂ ਕੈਬਨਿਟ ਦੇ ਵਿੱਚ ਪਾਸ ਕੀਤਾ ਸੀ ਨਾ ਜੀ, ਅੱਜ ਕੈਬਨਿਟ ਬੁਲਾ ਕੇ ਇਹਦਾ ਭੋਗ ਪਾ ਦਿਓ ਸਦਾ ਸਦਾ ਦੇ ਲਈ, ਤਾਂ ਜਿਹੜਾ ਤੁਹਾਡੇ ਲਈ ਇਹ ਫਾਇਦੇਮੰਦ ਹੋਏਗਾ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਤੁਹਾਨੂੰ ਛੱਡਣਾ ਤੁਹਾਨੂੰ ਕਿਸੇ ਵੀ ਹੀਲੇ ਨਹੀਂ ਹੈਗਾ, ਇਹ ਗੱਲ ਯਾਦ ਰੱਖਿਓ। Thank you.